ਗੁਰੂ ਨਾਨਕ ਮਹਾਰਾਜ ਜਦੋਂ ਸੰਸਾਰ ਤੇ ਆਏ ਤੇ ਪਾਤਸ਼ਾਹ ਨੇ ਦੇਖਿਆ ਕਿ ਇੱਥੋਂ ਦੇ ਲੋਕਾਂ ਨੇ ਬਹੁਤ ਸਾਰੇ ਭਗਵਾਨ ਬਣਾਏ ਹੋਏ ਨੇ, ਬਹੁਤ ਸਾਰੇ ਰੱਬ ਬਣਾਏ ਹੋਏ ਨੇ। ਗੁਰੂ ਨਾਨਕ ਮਹਾਰਾਜ ਨੇ ਸਭ ਤੋਂ ਪਹਿਲਾਂ ਇੱਥੋਂ ਦੇ ਲੋਕਾਂ ਦਾ ਰੱਬ ਇੱਕ ਕੀਤਾ, ਦੱਸਿਆ ਕਿ ਭਾਈ ਉਹ ਕੇਵਲ ਇੱਕ ਅਕਾਲ ਪੁਰਖ ਪਰਮੇਸ਼ਰ ਹੈ, ਜਿਹੜਾ ਸਾਰੀ ਕਾਇਨਾਤ ਦੇ ਵਿੱਚ ਵਸਿਆ ਹੋਇਆ ਹੈ, ਜਿਹੜਾ ਸਾਰਿਆਂ ਨੂੰ ਪਾਲਣ ਵਾਲਾ ਹੈ। ਪਾਤਸ਼ਾਹ ਜੀ ਦਾ ਇਹ ਪਹਿਲਾ ਬਚਨ ਹੈ, ਇੱਕ ਓੰਕਾਰ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਇੱਕੋ ਹੀ ਹੈ ਅਤੇ ਉਹ ਸਾਰਿਆਂ ਦੇ ਵਿੱਚ ਸਰਬ ਵਿਆਪਕ ਹੈ। ਸਤ ਨਾਮ, ਪਾਤਸ਼ਾਹ ਕਹਿੰਦੇ ਪਰਮੇਸ਼ਰ ਦਾ ਨਾਮ ਸੱਚਾ ਹੈ, ਪਰਮਾਤਮਾ ਦਾ ਨਾਮ ਸੱਚਾ ਹੈ, ਪਰਮੇਸ਼ਰ ਦਾ ਨਾਮ ਹੋਂਦ ਵਾਲਾ ਹੈ। ਇਹਦੇ ਅਰਥ ਕੀਤੇ ਨੇ ਵਿਦਵਾਨਾਂ ਨੇ ਕਿ ਪਰਮਾਤਮਾ ਦਾ ਨਾਮ ਜਿਹੜਾ ਹੋਂਦ ਵਾਲਾ ਹੈ, ਰੱਬ ਦੇ ਨਾਮ ਦੀ ਹੋਂਦ ਕਦੇ ਮਿਟਦੀ ਨਹੀਂ। ਬਾਕੀ ਸੰਸਾਰ ਦੇ ਬਾਰੇ, ਦੁਨੀਆ ਦੇ ਬਾਰੇ ਗੁਰੂ ਸਾਹਿਬ ਨੇ ਬਾਣੀ ਚ ਕਿਹਾ, ਪਾਤਸ਼ਾਹ ਕਹਿੰਦੇ ਜਦੋਂ ਬੰਦਾ ਮਰ ਜਾਂਦਾ ਨਾ, ਬੰਦਾ ਨਹੀਂ ਮਰਦਾ, ਥੋੜੇ ਸਮੇਂ ਬਾਅਦ ਉਹਦਾ ਨਾਮ ਵੀ ਮਰ ਜਾਂਦਾ ਹੈ। ਪਰ ਸਤਿਗੁਰੂ ਕਹਿੰਦੇ ਇੱਕ ਪਰਮੇਸ਼ਰ ਹੈ, ਇੱਕ ਪਰਮਾਤਮਾ ਹੈ ਜਿਹੜਾ ਸਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਵੀ ਸਦਾ ਰਹਿਣ ਵਾਲਾ ਹੈ, ਜਿਸ ਦਾ ਨਾਮ ਸੱਚਾ ਹੈ। ਰੱਬ ਦਾ ਨਾਮ ਸਦਾ ਰਹਿਣਾ, ਇਸ ਕਰਕੇ ਪਰਮੇਸ਼ਰ ਦੇ ਨਾਮ ਨੂੰ ਆਖਿਆ ਸਤਨਾਮ। ਕਰਤਾ ਪੁਰਖ, ਕਰਤਾ ਕਹਿੰਦੇ ਨੇ ਬਣਾਉਣ ਵਾਲੇ ਨੂੰ, ਪੁਰਖ ਕਹਿੰਦੇ ਨੇ ਜੋ ਬਣਾ ਕੇ ਉਹਦੇ ਵਿੱਚ ਵਸਿਆ ਹੋਇਆ ਹੈ। ਪਰਮੇਸ਼ਰ ਦਾ ਇਹ ਗੁਣ ਹੈ ਕਿ ਪ੍ਰਮਾਤਮਾ ਕਰਤਾ ਹੈ, ਉਸ ਨੇ ਸਾਰੀ ਕਾਇਨਾਤ ਨੂੰ, ਸਾਰੀ ਸ੍ਰਿਸ਼ਟੀ ਨੂੰ ਬਣਾਇਆ ਤੇ ਬਣਾ ਕੇ ਮਹਾਰਾਜ ਕਹਿੰਦੇ ਉਹ ਕਿਤੇ ਹੋਰ ਨਹੀਂ ਗਿਆ, ਕਿਸੇ ਅਲੱਗ ਜਗ੍ਹਾ ਤੇ ਨਹੀਂ ਬੈਠਾ। ਪੁਰਖ ਉਹ ਸਾਰੀ ਕਾਇਨਾਤ ਨੂੰ ਬਣਾ ਕੇ, ਸਾਜ ਕੇ, ਘੜ ਕੇ ਉਹਦੇ ਵਿੱਚ ਹੀ ਵਸਿਆ ਹੋਇਆ ਹੈ। ਕੋਈ ਬੰਦਾ ਘਰ ਬਣਾਉਂਦਾ ਹੈ, ਕੋਈ ਕੰਪਨੀ ਕੋਈ ਚੀਜ਼ ਬਣਾਉਂਦੀ ਹੈ, ਬਣਾ ਕੇ ਮਾਰਕੀਟ ਵਿੱਚ ਚਲੀ ਜਾਂਦੀ ਹੈ, ਅੱਗੇ ਵਿਕ ਜਾਂਦੀ ਹੈ, ਕਿੰਨੇ ਲੋਕ ਉਹਨੂੰ ਵਰਤਦੇ ਆ, ਪਰ ਬਣਾਉਣ ਵਾਲੇ ਕਦੇ ਉਹਦੇ ਨਾਲ ਨਹੀਂ ਹੁੰਦੇ। ਪਰ ਮਹਾਰਾਜ ਕਹਿੰਦੇ ਪਰਮੇਸ਼ਰ ਜਿਹੜਾ ਪਰਮਾਤਮਾ ਵਾਹਿਗੁਰੂ ਹੈ, ਉਹ ਕਰਤਾ ਹੈ, ਉਹ ਸ੍ਰਿਸ਼ਟੀ ਦਾ ਸਿਰਜਣਹਾਰ ਹੈ। ਤੇ ਪਾਤਸ਼ਾਹ ਕਹਿੰਦੇ ਫਿਰ ਜੋ ਉਸਨੇ ਬਣਾਇਆ ਹੈ, ਉਸ ਦੇ ਵਿੱਚ ਹੀ ਵਾਹਿਗੁਰੂ ਅਕਾਲ ਪੁਰਖ ਵਸਿਆ ਹੋਇਆ ਹੈ, ਜਿਸ ਨੂੰ ਮਹਾਰਾਜ ਬਾਣੀ ਦੇ ਵਿੱਚ ਏਦਾਂ ਬਖਸ਼ਿਸ਼ ਕਰਦੇ ਨੇ ਬਚਨ। ਮਹਾਰਾਜ ਕਹਿੰਦੇ ਇਹ ਸਾਰੇ ਹਿਰਦਿਆਂ ਦੇ ਵਿੱਚ ਜਿੰਨੀ ਉਹਨੇ ਕਾਇਨਾਤ ਬਣਾਈ, ਜੀਵ ਬਣਾਏ ਨੇ, ਸਾਰਿਆਂ ਦੇ ਹਿਰਦੇ 'ਚ ਹੀ ਪ੍ਰਮਾਤਮਾ ਆਪ ਵਸਿਆ ਹੋਇਆ ਹੈ। ਜੀਵ ਨੂੰ ਬਣਾਉਣ ਵਾਲਾ ਵੀ ਵਾਹਿਗੁਰੂ ਹੈ ਤੇ ਜੀਵ ਦੇ ਅੰਦਰ ਵੀ ਪ੍ਰਮਾਤਮਾ ਵਸਦਾ ਹੈ। ਇਹ ਸੰਸਾਰ ਨੂੰ ਬਾਣੀ ਨੇ ਰੱਬ ਦਾ ਘਰ ਆਖਿਆ। ਮਹਾਰਾਜ ਕਹਿੰਦੇ ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਕਹਿੰਦੇ ਸੰਸਾਰ ਪਰਮਾਤਮਾ ਨੇ ਬਣਾਇਆ ਤੇ ਸੰਸਾਰ ਜਿਹੜਾ ਹੈ, ਇਹ ਪਰਮਾਤਮਾ ਦੀ ਕੋਠੜੀ ਹੈ, ਪਰਮਾਤਮਾ ਦਾ ਘਰ ਹੈ, ਸੱਚੇ ਵਾਹਿਗੁਰੂ ਦਾ ਇਹਦੇ ਵਿੱਚ ਹੀ ਵਾਸ ਹੈ। ਤਾਂ ਕਰਕੇ ਮਹਾਰਾਜ ਕਹਿੰਦੇ ਰੱਬ ਦਾ ਇਹ ਗੁਣ ਹੈ ਕਰਤਾ, ਉਹ ਸਭ ਕੁਝ ਬਣਾਉਣ ਵਾਲਾ ਹੈ, ਪੁਰਖ, ਉਹ ਸਾਰਾ ਕੁਝ ਬਣਾ ਕੇ ਉਹਦੇ ਵਿੱਚ ਵਸਿਆ ਹੋਇਆ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ। ਨਿਰਭਉ ਦਾ ਅਰਥ ਹੈ ਉਹ ਡਰ ਤੋਂ ਰਹਿਤ ਹੈ। ਨਿਰ ਕਹਿੰਦੇ ਆ ਰਹਿਤ ਨੂੰ, ਭਉ ਕਹਿੰਦੇ ਆ ਡਰ ਨੂੰ। ਕਹਿੰਦੇ ਪਰਮੇਸ਼ਰ ਨੂੰ, ਪਰਮਾਤਮਾ ਨੂੰ ਕਿਸੇ ਦਾ ਭੈ ਨਹੀਂ। ਪਰਮਾਤਮਾ ਸਾਰੇ ਡਰਾਂ ਤੋਂ ਰਹਿਤ ਹੈ, ਉਹ ਕਿਸੇ ਤੋਂ ਡਰਦਾ ਨਹੀਂ। ਪਰਮਾਤਮਾ ਕਿਸੇ ਨੂੰ ਜਵਾਬਦੇਹ ਨਹੀਂ ਹੈ। ਪਰਮੇਸ਼ਰ ਕਿਸੇ ਦੇ ਅੱਗੇ ਜਵਾਬਦੇਹੀ ਨਹੀਂ ਕਰਦਾ, ਉਹਨੂੰ ਕਿਸੇ ਨੂੰ ਜਵਾਬ ਨਹੀਂ ਦੇਣਾ ਪੈਂਦਾ, ਉਹ ਕਿਸੇ ਦੇ ਭੈ ਥੱਲੇ ਨਹੀਂ ਜਿਉਂਦਾ। ਉਹਦਾ ਇਹ ਗੁਣ ਹੈ ਕਿ ਉਹ ਨਿਰਭਉ ਹੈ। ਨਿਰਵੈਰ, ਮਹਾਰਾਜ ਕਹਿੰਦੇ ਰੱਬ ਦਾ ਅਗਲਾ ਗੁਣ ਹੈ ਪਰਮਾਤਮਾ ਵੈਰ ਤੋਂ ਰਹਿਤ ਹੈ। ਵੈਰ, ਵਿਰੋਧ, ਨਿਰ ਦਾ ਅਰਥ ਹੈ ਰਹਿਤ। ਕਹਿੰਦੇ ਪਰਮੇਸ਼ਰ ਕਿਸੇ ਦੇ ਨਾਲ ਵੈਰ ਨਹੀਂ ਕਰਦਾ, ਪਰਮਾਤਮਾ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ। ਹਾਲਾਂਕਿ ਬੰਦੇ ਦੇ ਸੁਭਾਅ ਵਿੱਚ ਇਹ ਗੱਲ ਹੈ ਕਿ ਕਈ ਵਾਰੀ ਸੰਸਾਰ ਦੇ ਨਾਲ ਨਾਰਾਜ਼ ਹੋ ਕੇ ਮਨੁੱਖ ਇਹ ਕਹਿੰਦਾ ਹੈ ਕਿ ਰੱਬ ਮੇਰਾ ਵੈਰੀ ਬਣ ਗਿਆ, ਪਰ ਮਹਾਰਾਜ ਕਹਿੰਦੇ ਪਰਮੇਸ਼ਰ ਦਾ ਕਿਸੇ ਨਾਲ ਵੈਰ ਨਹੀਂ ਹੈ, ਪਰਮਾਤਮਾ ਕਿਸੇ ਦਾ ਵਿਰੋਧੀ ਨਹੀਂ। ਬਾਬੇ ਦੀ ਬਾਣੀ ਸਾਨੂੰ ਆਖਦੀ ਹੈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ। ਸਤਿਗੁਰੂ ਜੀ, ਪਰਮੇਸ਼ਰ ਜੀ ਤਾਂ ਸਾਰਿਆਂ ਦਾ ਭਲਾ ਲੋਚਦੇ ਆ, ਚੰਗਾ ਲੋਚਦੇ ਆ। ਪਰਮਾਤਮਾ ਦਾ ਕਿਸੇ ਨਾਲ ਵੈਰ ਨਹੀਂ, ਇਸ ਕਰਕੇ ਰੱਬ ਕਿਸੇ ਦਾ ਬੁਰਾ ਨਹੀਂ ਚਿਤਵਦਾ। ਨਿਰਭਉ ਨਿਰਵੈਰ ਅਕਾਲ ਮੂਰਤ। ਅਕਾਲ ਕਹਿੰਦੇ ਆ ਜਿਹੜਾ ਸਮੇਂ ਦੀ ਹੱਦ ਤੋਂ ਪਰੇ ਹੋਵੇ। ਅਸਲੀ ਸ਼ਬਦ ਹੈਗਾ ਕਾਲ, ਕਾਲ ਕਹਿੰਦੇ ਸਮੇਂ ਨੂੰ। ਪਰਮਾਤਮਾ ਅਕਾਲ ਹੈ। ਕਹਿੰਦੇ ਮੂਰਤ, ਇੱਥੇ ਮੂਰਤ ਦਾ ਅਰਥ ਕੋਈ ਤਸਵੀਰ ਨਹੀਂ ਹੈ, ਫੋਟੋ ਨਹੀਂ, ਇੱਥੇ ਮੂਰਤ ਦਾ ਅਰਥ ਹੈ ਹਸਤੀ। ਕਹਿੰਦੇ ਜਿਹੜੀ ਰੱਬ ਦੀ ਹਸਤੀ ਹੈ ਨਾ, ਉਹ ਸਮੇਂ ਦੇ ਪ੍ਰਭਾਵ ਤੋਂ ਰਹਿਤ ਹੈ। ਪਰਮਾਤਮਾ ਦੀ ਹਸਤੀ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ। ਬਾਕੀ ਜਿੰਨਾ ਕੁਝ ਵੀ ਸੰਸਾਰ ਦੇ ਵਿੱਚ ਆਪਣੇ ਸਮੇਤ ਆਪਾਂ ਨੂੰ ਨਜ਼ਰ ਆਉਂਦਾ ਹੈ, ਉਹ ਸਾਰੇ ਦੇ ਉੱਤੇ ਕਿਤੇ ਨਾ ਕਿਤੇ ਸਮੇਂ ਦਾ ਪ੍ਰਭਾਵ ਪੈਂਦਾ। ਜੇ ਵੇਖਣਾ ਹੋਵੇ ਇਹਨੂੰ ਆਪਾਂ ਪ੍ਰੈਕਟੀਕਲ, ਤੇ ਆਪਾਂ ਕੋਈ 5-4 ਸਾਲ ਪਹਿਲਾਂ ਆਪਣੀ ਤਸਵੀਰ ਵੇਖ ਲਈਏ, ਉਹਦੇ 'ਚ ਆਪਾਂ ਨਜ਼ਰ ਆ ਜਾਏਗਾ ਆਪਾਂ ਨੂੰ ਕਿ ਸਮੇਂ ਦਾ ਕਿਵੇਂ ਸਾਡੇ ਤੇ ਪ੍ਰਭਾਵ ਪੈ ਰਿਹਾ। ਸਮਾਂ ਹੈ ਪੈਦਾ ਹੋਏ, ਸਮਾਂ ਸੀ ਕਦੇ ਬਚਪਨ ਸੀ, ਸਮਾਂ ਜਵਾਨੀ ਆ ਗਈ, ਸਮਾਂ ਲੰਘਿਆ ਬੁਢੇਪਾ ਆ ਗਿਆ। ਹਰ ਚੀਜ਼ ਦੇ ਉੱਤੇ ਸਮੇਂ ਦਾ ਪ੍ਰਭਾਵ ਹੈ। ਨਵੀਂ ਚੀਜ਼ ਬੰਦਾ ਦੁਕਾਨ ਵਿੱਚੋਂ, ਮਾਰਕੀਟ ਵਿੱਚੋਂ ਲੈ ਕੇ ਨਿਕਲਦਾ ਹੈ, ਜਿਵੇਂ ਜਿਵੇਂ ਮਿੰਟ ਬੀਤਦੇ ਆ, ਘੰਟੇ ਬੀਤਦੇ ਆ, ਦਿਨ ਬੀਤਦੇ ਆ, ਉਵੇਂ ਉਵੇਂ ਸਮਾਂ ਉਸ ਚੀਜ਼ ਨੂੰ ਪੁਰਾਣੀ ਕਰ ਦਿੰਦਾ ਹੈ ਤੇ ਅਖੀਰ ਇੱਕ ਦਿਨ ਉਹ ਮੁੱਕ ਜਾਂਦੀ ਹੈ, ਉਹਦੀ ਹੋਂਦ ਖਤਮ ਹੋ ਜਾਂਦੀ। ਗੁਰੂ ਸਾਹਿਬ ਕਹਿੰਦੇ ਪਰਮਾਤਮਾ ਪਰਮੇਸ਼ਰ ਜਿਹੜਾ ਹੈ ਅਕਾਲ ਮੂਰਤ ਹੈ।
ਉਸ ਦੀ ਹਸਤੀ ਦੇ ਉੱਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ। ਉਹ ਜਿਵੇਂ ਦਾ ਪਹਿਲਾਂ ਸੀ, ਉਵੇਂ ਦਾ ਹੀ ਅੱਜ ਹੈ ਤੇ ਉਵੇਂ ਦਾ ਹੀ ਅੱਗੇ ਹੋਏਗਾ। ਅਕਾਲ ਮੂਰਤ ਆਜੂਨੀ, ਆਜੂਨੀ ਦਾ ਅਰਥ ਹੈ ਉਹ ਜੂਨਾਂ ਵਿੱਚ ਨਹੀਂ ਆਉਂਦਾ। ਪਰਮਾਤਮਾ ਜੰਮਦਾ ਮਰਦਾ ਨਹੀਂ, ਕਿਉਂਕਿ ਕਾਇਨਾਤ ਦਾ, ਸ੍ਰਿਸ਼ਟੀ ਦਾ ਇਹ ਨਿਯਮ ਹੈ ਕਿ ਜਿਹੜਾ ਪੈਦਾ ਹੁੰਦਾ ਹੈ, ਉਹ ਮਰ ਜਾਂਦਾ ਹੈ। ਤੇ ਬਾਣੀ ਆਖਦੀ ਹੈ ਕਿ ਰੱਬ ਪੈਦਾ ਨਹੀਂ ਹੁੰਦਾ, ਰੱਬ ਜਨਮ ਨਹੀਂ ਲੈਂਦਾ, ਇਸ ਕਰਕੇ ਪਰਮੇਸ਼ਰ ਮਰਦਾ ਵੀ ਨਹੀਂ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਗੁਰੂ ਸਾਹਿਬ ਨੇ ਬਾਣੀ ਦੇ ਵਿੱਚ, ਪੰਜਵੇਂ ਪਾਤਸ਼ਾਹ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਹੈ, ਕਹਿੰਦੇ, "ਸੋ ਮੁਖ ਜਲੋ ਜਿਤ ਕੈ ਠਾਕੁਰ ਜੋਨੀ।" ਕਹਿੰਦੇ ਉਹ ਮੂੰਹ ਸੜ ਜਾਏ ਜਿਹੜਾ ਇਹ ਕਹਿੰਦਾ ਹੈ ਕਿ ਪਰਮਾਤਮਾ ਜੂਨਾਂ ਦੇ ਵਿੱਚ ਆਉਂਦਾ ਹੈ, ਪਰਮਾਤਮਾ ਜਨਮ ਲੈ ਕੇ ਧਰਤੀ ਤੇ ਆਇਆ ਤੇ ਫਿਰ ਮਰ ਗਿਆ। ਮਹਾਰਾਜ ਕਹਿੰਦੇ, ਨਹੀਂ ਭਾਈ, ਪਰਮੇਸ਼ਰ ਜਿਹੜਾ ਹੈ ਉਹ ਜੂਨਾਂ ਤੋਂ ਰਹਿਤ ਹੈ, ਉਹ ਜੂਨਾਂ ਵਿੱਚ ਨਹੀਂ ਆਉਂਦਾ। ਆਜੂਨੀ, ਇਸ ਕਰਕੇ ਉਸ ਨੂੰ ਆਖਿਆ ਆਜੂਨੀ। ਅਗਲਾ ਬਚਨ ਹੈ ਸੈਭੰ। ਸੈਭੰ ਦਾ ਅਰਥ ਹੈ ਪਰਮਾਤਮਾ ਨੂੰ ਕਿਸੇ ਨੇ ਬਣਾਇਆ ਨਹੀਂ, ਰੱਬ ਨੂੰ ਕਿਸੇ ਨੇ ਸਾਜਿਆ ਨਹੀਂ, ਘੜਿਆ ਨਹੀਂ। ਮਹਾਰਾਜ ਕਹਿੰਦੇ ਸੈਭੰ, ਉਹ ਆਪਣੇ ਆਪ ਤੋਂ ਹੀ ਬਣਿਆ ਹੈ, ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ, ਉਹਨੂੰ ਕੋਈ ਬਣਾਉਣ ਵਾਲਾ ਨਹੀਂ। ਜੇ ਬੰਦਾ ਇਹ ਕਹਵੇ ਨਾ ਮੈਂ ਭਗਵਾਨ ਬਣਾ ਦਿੱਤਾ, ਮੈਂ ਰੱਬ ਬਣਾ ਦਿੱਤਾ, ਤੇ ਫਿਰ ਬਣਾਉਣ ਵਾਲਾ ਵੱਡਾ ਹੁੰਦਾ ਹੈ। ਤੇ ਫਿਰ ਤੇ ਆਪਾਂ ਜੇ ਕਹੀਏ ਅਸੀਂ ਰੱਬ ਨੂੰ ਬਣਾਇਆ, ਪਰਮਾਤਮਾ ਅਸੀਂ ਬਣਾਇਆ, ਕੋਈ ਚੀਜ਼ ਬਣਾ ਦਿੱਤੀ, ਤਸਵੀਰ ਬਣਾ ਦਿੱਤੀ, ਮੂਰਤੀ ਬਣਾ ਦਿੱਤੀ ਤੇ ਕਹਿ ਦਿੱਤਾ ਕਿ ਭਗਵਾਨ ਬਣਾ ਦਿੱਤਾ ਹੈ, ਤਾਂ ਫਿਰ ਤੇ ਆਪਾਂ ਭਗਵਾਨ ਨਾਲੋਂ ਵੱਡੇ ਹੋ ਗਏ, ਬਣਾਉਣ ਵਾਲਾ ਵੱਡਾ ਹੁੰਦਾ ਹੈ। ਮਹਾਰਾਜ ਕਹਿੰਦੇ ਪਰਮੇਸ਼ਰ ਜਿਹੜਾ ਜੋਤ ਸਰੂਪ ਸਾਰਿਆਂ 'ਚ ਸੁਭਾਇਮਾਨ ਹੈ, ਜਿਹੜਾ ਸਾਰੀ ਕਾਇਨਾਤ ਦੇ ਵਿੱਚ ਵਸਦਾ ਹੈ, ਉਹਨੂੰ ਕਿਸੇ ਨੇ ਬਣਾਇਆ ਨਹੀਂ ਹੈ, ਉਹ ਆਪਣੇ ਆਪ ਤੋਂ ਹੀ ਪ੍ਰਕਾਸ਼ਮਾਨ ਹੋਇਆ ਹੈ, ਉਹ ਆਪੇ ਹੀ ਪੈਦਾ ਹੋਇਆ। ਜਿਹਨੂੰ ਬਾਣੀ ਇਹ ਕਹਿੰਦੀ ਹੈ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਕਹਿੰਦੇ ਉਹਨੇ ਆਪਣੇ ਆਪ ਨੂੰ ਆਪੇ ਬਣਾਇਆ ਹੈ, ਉਹਨੇ ਆਪ ਹੀ ਆਪਣਾ ਨਾਮ ਨਾ ਰਚਿਆ ਹੈ। ਅੱਗੇ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਸੈਭੰ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਇੱਥੇ ਪ੍ਰਸਾਦ ਦਾ ਅਰਥ ਹੈ ਕਿਰਪਾ। ਇਹਦਾ ਪਾਠ ਪ੍ਰਸ਼ਾਦ ਨਹੀਂ ਕਰਨਾ, ਇਹਦਾ ਪਾਠ ਕਰਨਾ ਹੈ ਪ੍ਰਸਾਦ। ਪ੍ਰਸਾਦ ਦਾ ਅਰਥ ਹੁੰਦਾ ਹੈ ਕਿਰਪਾ। ਕਹਿੰਦੇ ਐਸਾ ਪਰਮਾਤਮਾ ਜਿਹੜਾ ਇੱਕ ਹੈ, ਸਰਬ ਵਿਆਪਕ ਹੈ, ਜਿਹਦਾ ਨਾਮ ਸੱਚਾ ਹੈ, ਜਿਹੜਾ ਸਭ ਕੁਝ ਬਣਾਉਣ ਵਾਲਾ ਹੈ, ਜਿਹੜਾ ਸਭ ਕੁਝ ਬਣਾ ਕੇ ਉਹਦੇ ਵਿੱਚ ਵਸਿਆ ਹੈ, ਜਿਹੜਾ ਡਰ ਤੋਂ ਰਹਿਤ ਹੈ, ਜਿਹੜਾ ਨਿਰਵੈਰ ਹੈ, ਜਿਹਦੀ ਹਸਤੀ ਤੇ ਸਮੇਂ ਦਾ ਕੋਈ ਪ੍ਰਭਾਵ ਨਹੀਂ ਪੈਂਦਾ, ਜਿਹੜਾ ਆਪਣੇ ਆਪ ਤੋਂ ਬਣਿਆ ਹੈ, ਜਿਹੜਾ ਜੂਨਾਂ ਵਿੱਚ ਨਹੀਂ ਆਉਂਦਾ। ਮਹਾਰਾਜ ਕਹਿੰਦੇ ਐਸਾ ਪਰਮਾਤਮਾ ਜਿਹੜਾ ਉਹ ਕਿਵੇਂ ਮਿਲਦਾ ਹੈ, ਉਹਦੇ ਨਾਲ ਕਿਵੇਂ ਸਾਂਝ ਪੈਂਦੀ ਹੈ, ਕਿਵੇਂ ਉਹਦੇ ਨਾਲ ਜੁੜਿਆ ਜਾਂਦਾ ਹੈ? ਪਾਤਸ਼ਾਹ ਕਹਿੰਦੇ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਪਾਤਰ ਬਣ ਕੇ ਐਸੇ ਪਰਮਾਤਮਾ ਦੇ ਨਾਲ ਮਿਲਿਆ।